ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਆਂ ਬਰਬਰੀ ਦਾ ਸੂਟ ਹੈ, ਤਿਲਕਣਾ ਟਾਪਟੇ ਦੀ ਲਾਈਨਿੰਗ ਹੈ ਤੇ ਇਹਦੇ ਵਿੱਚ ਆਪਾਂ ਪਲੇਟਾਂ ਕਿਵੇਂ ਪਾ ਸਕਦੇ ਹਾਂ, ਕਿਉਂਕਿ ਬਹੁਤ ਹੀ ਜ਼ਿਆਦਾ ਤਿਲਕਣਾ ਕੱਪੜਾ ਹੁੰਦਾ ਤੇ ਲਾਈਨਿੰਗ ਵਾਲਾ ਇਹ। ਤੇ ਇਹ ਆਪਾਂ ਨੇ ਇਸ ਤਰ੍ਹਾਂ ਇਹ ਫਸਟ ਫਰੰਟ ਪੀਸ ਤੇ ਆਪਾਂ ਨੇ ਪਾ ਲਈਆਂ। ਪਹਿਲਾਂ ਤਾਂ ਆਪਾਂ ਉੱਪਰੋਂ ਇਸ ਤਰ੍ਹਾਂ ਸਿਲਾਈ ਲਾਵਾਂਗੇ, ਫਿਰ ਆਪਾਂ ਨੇ ਇੱਦਾਂ ਸਾਰੀ ਸਿਲਾਈ ਚੰਗੀ ਤਰ੍ਹਾਂ ਸਾਰੇ ਪਾਸੇ ਲਾ ਲੈਣੀ ਹੈ। ਤੇ ਇਹ ਆਪਾਂ ਨੇ ਇਹਦੇ ਸਾਰੇ ਸਿਲਾਈਆਂ ਇੱਦਾਂ ਲਾ ਲੈਣੀਆਂ, ਪਲੋਈਆਂ ਦੇ ਉੱਪਰ ਆਪਾਂ ਲਾ ਲਈ ਹੈ। ਤੇ ਫਿਰ ਆਪਾਂ ਨੇ ਇਹਨੂੰ ਪਲੇਟਾਂ ਪਾਉਣੀਆਂ ਨੀਆਂ, ਕਿਉਂਕਿ ਇਹਦੇ ਜਿਹੜੀ ਸਿਲਾਈ ਹੁੰਦੀ ਆ, ਕੱਪੜਾ ਜਦੋਂ ਫੜਦੇ ਨਾ ਉਹ ਤਿਲਕਣਾ ਬਹੁਤ ਆ ਤੇ ਉਹ ਨੀਚੇ ਨਿਕਲ ਜਾਂਦਾ, ਫਿਰ ਆਪਣੀ ਜਿਹੜੀ ਪਲੋਈ ਸਹੀ ਨਹੀਂ ਪੈਂਦੀ ਗੀ। ਤੇ ਆਪਾਂ ਦੇਖ ਸਕਦੇ ਤੁਸੀਂ, ਆਪਾਂ ਸਾਰੇ ਜਾਣੇ ਇਹ ਸਿਉਣਾ ਮਾਰ ਲਈਆਂ ਇੱਦਾਂ। ਤੇ ਇਹ ਤੁਹਾਨੂੰ ਆਪਾਂ ਬੈਕ ਪੀਸ ਤੇ ਹੁਣ ਪਹਿਲਾਂ ਮਾਰ ਕੇ ਦਿਖਾਉਣੇ, ਫਿਰ ਆਪਾਂ ਇਹਨਾਂ ਪਲੇਟਾਂ ਨੂੰ ਪਾਵਾਂਗੇ ਤੇ ਕਿੱਦਾਂ ਆਪਾਂ ਪਾਉਣੀਆਂ, ਠੀਕ ਹੈ। ਹੁਣ ਆਪਾਂ ਇਹਦੇ ਸਿਲਾਈ ਇੱਧਰਲੀ ਸਾਈਡ ਬੈਕ ਪੀਸ ਆ ਇਹ, ਸਭ ਤੋਂ ਪਹਿਲਾਂ ਆਪਾਂ ਉੱਪਰੋਂ ਇਹਨੂੰ ਇੱਥੋਂ ਰੱਖ ਕੇ ਇਹਦੀ ਸਿਲਾਈ ਲਾਵਾਂਗੇ, ਜਿਹੜੇ ਮੋਢੇ ਆ ਉਹ ਅਟੈਚ ਕਰ ਲਾਂਗੇ ਨਾਲ, ਤਾਂ ਕਿ ਆਪਣਾ ਕੱਪੜਾ ਜਿਹੜਾ ਹਿੱਲੇ ਨਾ। ਤੇ ਇਹ ਦੋਨੇ ਸਾਈਡਾਂ ਨੂੰ ਵਾਧਾ ਕੱਪੜਾ ਤੁਸੀਂ ਦੇਖ ਸਕਦੇ ਆ, ਜੇ ਆਪਾਂ ਇੱਧਰ ਨੂੰ ਖਿੱਚ ਲਿਆ ਇੱਧਰ ਨੂੰ, ਜੇ ਇੱਧਰ ਨੂੰ ਇੱਧਰ ਨੂੰ, ਇੱਦਾਂ ਬਣ ਜਾਂਦਾ ਇਹ। ਤੇ ਇਹਦੀ ਸਿਲਾਈ ਕਰਨੀ ਬਹੁਤ ਔਖੀ ਲੱਗਦੀ ਹੈ। ਹੁਣ ਆਪਾਂ ਇਹਨੂੰ ਇਹਨਾਂ ਨਾਲ ਅਟੈਚ ਕਰ ਲਾਂਗੇ, ਠੀਕ ਹੈ। ਇੱਥੋਂ ਰੱਖ ਕੇ ਇਹਦੀ ਸਿਲਾਈ ਲਾਵਾਂਗੇ, ਇੱਥੋਂ ਰੱਖਾਂਗੇ ਇਹਨੂੰ ਤੇ ਇਹਦੀ ਆਪਾਂ ਸਿਲਾਈ ਜਿਹੜੀ ਇੱਦਾਂ ਇੱਥੋਂ ਰੱਖ ਕੇ ਇਹਨੂੰ ਸਿਲਾਈ ਲਾ ਲਾਂਗੇ। ਤੇ ਇਸ ਦੋਨੇ ਸਾਈਡਾਂ ਦੀ ਆਪਾਂ ਐਵੇਂ ਸਿਲਾਈ ਲਾ ਲੈਣੀ ਇਹਦੀ ਪਹਿਲਾਂ। ਇਹ ਆਪਾਂ ਥੋੜ੍ਹਾ ਜਿਹਾ ਵੱਡਾ ਬਖਾ ਕਰਕੇ ਹੀ ਲਾ ਲੈਣੀ ਸਿਲਾਈ ਜਿਹੜੀ ਲਾਉਣੀ ਹੈ ਨਾ, ਜ਼ਿਆਦਾ ਬਰੀਕ ਬਖੇ ਤੇ ਨਹੀਂ ਲਾਉਣੀ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਇੱਕ ਅੱਧੀ ਪਲੋਈ ਦਾ ਨਿਸ਼ਾਨ ਲਾ ਕੇ ਦਿਖਾਉਣੇ ਆ, ਫਿਰ ਆਪਾਂ ਤੁਹਾਨੂੰ ਸਾਰੀਆਂ ਪਲੋਈਆਂ ਪਾ ਕੇ ਫਿਰ ਦਿਖਾਵਾਂਗੇ, ਕਿਉਂਕਿ ਲੌਂਗ ਜ਼ਿਆਦਾ ਬਣ ਜਾਂਦੀ ਵੀਡੀਓ, ਤਾਂ ਕਰਕੇ ਆਪਾਂ ਤੁਹਾਨੂੰ ਇੱਕ ਵਾਰੀ ਸਾਰੇ ਦੱਸ ਕੇ ਬਾਅਦ ਵਿੱਚ ਆਪਾਂ ਪਲੋਈਆਂ ਪਾਵਾਂਗੇ। ਹੁਣ ਆਪਾਂ ਇਹਨੂੰ ਸੈੱਟ ਕਰਕੇ ਰੱਖ ਲੈਣਾ। ਹੁਣ ਇਹਦੇ ਮੋਢਿਆਂ ਦੀ ਸਿਲਾਈ ਜਿਹੜੀ ਆਪਾਂ ਇੱਥੋਂ ਆਪਾਂ ਦੇਖਣੀ ਆਪਣੀ ਲਾਈਨਿੰਗ ਜਿਹੜੀ ਇੱਦਾਂ ਬਰਾਬਰ ਕਰਕੇ, ਤੇ ਲਾਈਨਿੰਗ ਵੈਸੇ ਆਪਣੀ ਢਿੱਲੀ ਚਾਹੀਦਾ ਲਾਈਨਿੰਗ ਵਾਲਾ ਕੱਪੜਾ। ਤੇ ਇਹ ਆਪਣਾ ਇੱਦਾਂ ਥੋੜ੍ਹਾ ਥੋੜ੍ਹਾ ਵਾਧਾ ਨਾ ਸਾਈਡਾਂ ਤੇ, ਇਹ ਆਪਾਂ ਐਂ ਵਧਾ ਕੇ ਰੱਖਣਾ ਹੈ। ਥੋੜ੍ਹਾ ਜਿਹਾ ਆਪਾਂ ਇੱਧਰਲੀ ਸਾਈਡ ਵਧਾ ਦਿਆਂਗੇ, ਥੋੜ੍ਹਾ ਜਿਹਾ ਇੱਧਰਲੀ ਸਾਈਡ, ਤੇ ਇਹਦੀ ਆਪਾਂ ਐ ਸਿਲਾਈ ਲਾਵਾਂਗੇ। ਜੇ ਆਪਾਂ ਇੱਕ ਪਾਸੋਂ ਬਰਾਬਰ ਕਰਾਂਗੇ ਫਿਰ ਇੱਕ ਪਾਸੇ ਜ਼ਿਆਦਾ ਨਿਕਲੂ, ਫਿਰ ਉਹ ਕਾਣ ਜਿਹਾ ਕੱਪੜੇ 'ਚ ਪੈ ਜਾਂਦਾ, ਤਾਂ ਕਰਕੇ ਆਪਾਂ ਇਹ ਇੱਥੋਂ ਇੰਨਾ ਕੁ ਵਧਾ ਕੇ ਸਿਲਾਈ ਲਾ ਲਾਂਗੇ। ਇੱਧਰਲੀ ਸਾਈਡ ਵੀ ਆਪਾਂ ਨੇ ਇੰਨਾ ਵਧਾ ਲਿਆ, ਇੱਧਰਲੀ ਸਾਈਡ ਵੀ। ਹੁਣ ਆਪਾਂ ਇਹਦੀ ਸਿਲਾਈ ਜਿਹੜੀ ਇੱਥੋਂ ਦੀ ਕੱਚੀ ਸਿਲਾਈ ਜਿਹੜੀ ਆਪਾਂ ਲਾਉਣੀ ਹੈ, ਇੱਦਾਂ ਰੱਖ ਕੇ ਤੇ ਇੱਥੋਂ ਆਪਾਂ ਬਰਾਬਰ ਹੀ ਰੱਖਾਂਗੇ, ਜਿੱਥੋਂ ਆਪਣੀ ਬਾਂਹ ਦਾ, ਸੌਰੀ, ਚੈਸਟ ਦਾ ਨਿਸ਼ਾਨ ਹੁੰਦਾ, ਉੱਪਰੋਂ ਬਰਾਬਰ ਰੱਖਾਂਗੇ। ਸਾਈਡ ਤੋਂ ਆਪਾਂ ਦੇਖਣਾ ਵੀ ਜੇ ਉੱਧਰਲੀ ਸਾਈਡ ਕੱਪੜਾ ਵਾਧਾ ਜ਼ਿਆਦਾ ਹੈ ਤੇ ਇੱਧਰੋਂ ਵੀ ਆਪਾਂ ਥੋੜ੍ਹਾ ਜਿਹਾ ਕੱਪੜਾ ਬਾਹਰ ਨੂੰ ਰੱਖਾਂਗੇ, ਕਿਉਂਕਿ ਲਾਈਨਿੰਗ ਆਪਣੀ ਥੋੜ੍ਹੀ ਜਿਹੀ ਲੂਜ਼ ਚਾਹੀਦੀ ਹੈ। ਇੱਦਾਂ ਆਪਾਂ ਸਾਰੀਆਂ ਸਿਲਾਈਆਂ ਲਾ ਲੈਣੀਆਂ। ਹੁਣ ਆਪਾਂ ਇੱਧਰਲੀ ਸਾਈਡ ਵੀ ਇੱਦਾਂ ਹੀ ਲਾ ਲਾਂਗੇ। ਕੇਰਾਂ ਆਪਾਂ ਇੱਦਾਂ ਹੀ ਫਰੰਟ ਪੀਸ ਆਪਾਂ ਰੈਡੀ ਕੀਤਾ ਤੇ ਉਹ ਇਸੇ ਤਰ੍ਹਾਂ ਹੀ ਆਪਾਂ ਦੋਨੇ ਪੀਸ ਤਿਆਰ ਕਰ ਲੈਣੇ ਆ। ਹੁਣ ਆਹ ਜਿਹੜਾ ਇੱਧਰੋਂ ਵੀ ਆਪਾਂ ਇਹ ਇੰਨਾ ਕੱਪੜਾ ਵੱਧ ਰਿਹਾ ਨਾ, ਤੇ ਇੱਧਰ ਵੀ ਸਾਈਡ ਆਪਾਂ ਸਹੀ ਕਰਕੇ ਜਿੰਨੀ ਲਾਈਨਿੰਗ ਵੱਲੀ ਵਾਧਾ ਕੱਪੜਾ ਦੋਨੇ ਸਾਈਡਾਂ ਤੇ ਕੱਢ ਲੈਣਾ। ਫਿਰ ਆਪਾਂ ਇੱਥੋਂ ਰੱਖ ਕੇ ਇਹਦੀ ਸਿਲਾਈ ਲਾਉਣੀ ਹੈ। ਤੇ ਇੱਥੋਂ ਆਪਾਂ ਬਰਾਬਰ ਹੀ ਰੱਖ ਕੇ ਇੱਦਾਂ ਆਪਾਂ ਇਹਨੂੰ ਲਾ ਲੈਣਾ, ਠੀਕ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਪਲੋਈ ਜਿਹੜੀ ਹੈ ਉਹਦਾ ਆਪਾਂ ਕਿਵੇਂ ਸਿਉਣ ਲਾਈ ਸੀ। ਹੁਣ ਆਪਾਂ ਜਿਹੜਾ ਇਹਨੂੰ ਕੱਪੜਾ ਹੈ ਸੈੱਟ ਕਰ ਲੈਣਾ ਤੇ ਜਿਹੜਾ ਆਪਣਾ ਜਿਵੇਂ ਇੱਧਰ ਥੋੜ੍ਹਾ ਥੋੜ੍ਹਾ ਵਾਧਾ ਤਾਂ ਵਧਾ ਲੈਣਾ ਉੱਦਾਂ ਹੀ, ਠੀਕ ਹੈ। ਤੇ ਇੱਧਰਲੀ ਸਾਈਡ ਵੀ ਓਨਾ ਹੀ ਹੋਵੇ, ਉੱਧਰਲੀ ਸਾਈਡ ਵੀ ਸੇਮ ਸੇਮ ਕੱਪੜਾ ਛੱਡ ਕੇ ਹੁਣ ਆਪਾਂ ਨੇ ਇਹਨੂੰ ਇੱਥੇ ਜਿਹੜੀ ਆਪਣੀ ਥੋੜ੍ਹੀ ਜਿਹੀ ਢਿੱਲ ਚਾਹੀਦੀ ਲਾਈਨਿੰਗ ਦੀ, ਇਹਦੇ ਵਿੱਚ ਆਪਾਂ ਨੂੰ ਢਿੱਲ ਚਾਹੀਦੀ ਥੋੜ੍ਹੀ ਜਿਹੀ ਉੱਪਰ, ਤੇ ਇੱਥੋਂ ਫੇਰ ਰੱਖਾਂਗੇ ਇੱਦਾਂ ਹੀ ਰੱਖ ਕੇ ਸੈੱਟ ਕਰਕੇ। ਫੇਰ ਆਪਣੇ ਜਿਹੜਾ ਨਿਸ਼ਾਨ ਲੱਗਾ ਪਲੋਈ ਦਾ, ਫਰੰਟ ਪਲੋਈ ਦਾ, ਸੌਰੀ ਲੰਬੀ ਪਲੋਈ ਦਾ, ਇਹ ਆਪਾਂ ਲਾਵਾਂਗੇ ਇੱਥੋਂ ਲੰਬੀ ਸਿਉਣ। ਦੂਜੇ ਜਿੱਥੋਂ ਤੱਕ ਨਿਸ਼ਾਨ ਆ ਉੱਥੋਂ ਤੱਕ ਆਪਾਂ ਸਿਲਾਈ ਲਾ ਲੈਣੀ ਹੈ ਤੇ ਫਿਰ ਇਹਨੂੰ ਆਪਾਂ ਇੱਦਾਂ ਕੱਢ ਕੇ ਦੂਸਰੀ ਸਾਈਡ ਵੀ ਇੱਦਾਂ ਹੀ ਸਿਲਾਈ ਲਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਵੀ ਇੱਦਾਂ ਹੀ ਸਿਲਾਈ ਲਾਉਣੀ ਆ। ਆਹ ਚੀਜ਼ ਤੋਂ ਆਪਣੀ ਥੋੜ੍ਹੀ ਢਿੱਲ ਜ਼ਰੂਰੀ ਹੈ ਉੱਪਰਲੀ ਸਾਈਡ, ਤੇ ਇੱਥੋਂ ਵੀ ਆਪਣੀ ਜਿਹੜੀ ਢਿੱਲ ਵਿਚਾਲੇ ਪਲੋਈ ਦੇ ਥੋੜ੍ਹੀ ਜਿਹੀ ਢਿੱਲ ਹੋਵੇ, ਨਹੀਂ ਆਪਣੇ ਉੱਪਰਲੇ ਪਾਸੇ ਵਲ ਬਣਨ ਲੱਗ ਜਾਂਦੇ। ਜਿਵੇਂ ਇੱਧਰ ਵਲ ਬਣਦਾ ਉਵੇਂ ਨਹੀਂ ਉੱਪਰਲੀ ਸਾਈਡ ਵਲ ਬਣਨ ਲੱਗ ਜਾਂਦਾ ਜੇ ਆਪਣੀ ਇੱਧਰ ਢਿੱਲ ਨਾ ਹੋਵੇ। ਥੋੜ੍ਹੀ ਜਿਹੀ ਢਿੱਲ ਰੱਖਣੀ ਜ਼ਰੂਰੀ ਹੈ। ਤੇ ਹੁਣ ਆਪਾਂ ਇਸ ਪਲੇਟ ਤੋਂ ਧਰ ਕੇ ਸਿਲਾਈ ਨੀਚੇ ਵਾਲੀ ਤੱਕ ਲੈ ਜਾਵਾਂਗੇ। ਇੱਥੋਂ ਰੱਖ ਕੇ ਸੈੱਟ ਕਰ ਲੈਣਾ ਪੂਰਾ ਕੱਪੜੇ ਨੂੰ। ਹੁਣ ਆਪਾਂ ਇੱਥੋਂ ਤੱਕ ਇਹ ਲਾ ਲਈ, ਠੀਕ ਹੈ। ਇੱਦਾਂ ਆਪਣੀਆਂ ਫਰੰਟ ਦੀਆਂ ਵੀ ਆਪਾਂ ਨੇ ਸਾਰੀਆਂ ਪਲੇਟਾਂ, ਸਾਈਡ ਵਾਲੀਆਂ ਵੀ ਤੇ ਵਿਚਾਲੜੀਆਂ ਵੀ, ਸਾਰੀਆਂ ਪਲੋਈਆਂ ਆਪਾਂ ਐਵੇਂ ਹੀ ਸਿਉਣਾ ਮਾਰ ਲਈਆਂ ਉੱਤੇ ਵੀ। ਤੇ ਹੁਣ ਆਪਾਂ ਜਿਹੜੀ ਪਲੋਈ ਇਹ ਪਾਉਣੀ ਮੁੜ ਕੇ, ਇੱਥੋਂ ਆਪਾਂ ਆਹ ਚੀਜ਼ ਜਿਹੜੀ ਸਿਉਣ ਵੱਜੀ ਆ ਤੇ ਨਿਸ਼ਾਨ ਆ, ਇੱਥੋਂ ਫੜ ਕੇ ਇੱਦਾਂ ਆਪਾਂ ਸਿਉਣ ਆਪਣੀ ਵਿਚਾਲੇ ਆ ਜਾਣੀ ਹੈ ਤੇ ਇੱਦਾਂ ਆਪਾਂ ਇਹ ਪਲੇਟ ਪਾਉਣੀ ਆ, ਠੀਕ ਹੈ। ਇੱਥੋਂ ਜਮਾਂ ਸੂਈ ਆਪਾਂ ਰੱਖਾਂਗੇ ਥੱਲੇ ਨਿਸ਼ਾਨ ਦੇ ਤੇ ਬਰੀਕ ਵਖਾ ਕਰ ਲਾਂਗੇ। ਹੁਣ ਆਪਾਂ ਤੇ ਹੁਣ ਆਪਾਂ ਇੱਥੋਂ ਸ਼ੁਰੂ ਕਰਕੇ ਇਹਦੀ ਸਿਲਾਈ ਲਾਵਾਂਗੇ। ਇਹ ਆਪਾਂ ਪੈਰ ਪੈਰ ਦਾ ਵਿਚਾਲੋਂ ਬਖਾ ਕਰ ਲੈਣਾ ਇੱਦਾਂ ਹੀ, ਤੇ ਇੱਧਰਲੀ ਸਾਈਡ ਨਿਸ਼ਾਨ ਤੇ ਲਿਆ ਕੇ ਬਰੀਕ ਕਰ ਦੇਣੀ ਹੈ, ਠੀਕ ਹੈ। ਹੁਣ ਆਪਾਂ ਸਾਰੀਆਂ ਪਲੇਟਾਂ ਇੱਦਾਂ ਪਾ ਕੇ, ਹੁਣ ਆਪਾਂ ਸਾਰੀਆਂ ਪਲੇਟਾਂ ਇੱਦਾਂ ਪਾ ਲਾਂਗੇ, ਠੀਕ ਹੈ, ਬੈਕ ਵਾਲੀਆਂ ਵੀ, ਫਰੰਟ ਵਾਲੀਆਂ ਵੀ, ਤੇ ਫਿਰ ਤੁਹਾਨੂੰ ਦਿਖਾਉਣੇ ਆ। ਹਾਂਜੀ, ਹੁਣ ਆਪਾਂ ਜਿਹੜੀਆਂ ਸਾਰੀਆਂ ਪਲੋਈਆਂ ਇਹ ਵਾਲੀਆਂ ਪਾ ਲਈਆਂ, ਤੇ ਆਪਾਂ ਸਾਈਡ ਵਾਲੀ ਪਲੋਈ ਤੁਹਾਨੂੰ ਦੱਸਦੇ ਹਾਂ ਵੀ ਸਾਈਡ ਵਾਲੀ ਪਲੋਈ ਆਪਾਂ ਕਿਵੇਂ ਪਾਉਣੀ ਹੈ। ਇੱਥੋਂ ਆਪਾਂ ਜਿਹੜੀ ਆ ਨਿਸ਼ਾਨ ਲੱਗਾ, ਨਾਲੇ ਆਪਾਂ ਨੇ ਸਿਲਾਈ ਲਾਈ ਹੋਈ ਹੈ, ਇੱਥੋਂ ਆਪਾਂ ਇਹਨੂੰ ਫੜ ਕੇ ਇੱਦਾਂ ਜਿੱਥੇ ਨਿਸ਼ਾਨ ਹੈ ਤੇ ਇੱਧਰਲੀ ਸਾਈਡ ਤੋਂ ਇੱਥੋਂ ਆਪਾਂ ਸ਼ੁਰੂ ਕਰਕੇ ਇਹ ਜਿਹੜੀ ਸਾਈਡ ਪਲੋਈ ਆਪਾਂ ਇੱਦਾਂ ਪਾ ਲੈਣੀ ਹੈ। ਇੱਦਾਂ ਆਪਾਂ ਇਹ ਪਲੋਈ ਜਿਹੜੀ ਸਾਈਡ ਵਾਲੀ ਪਾਉਣੀ ਹੈ, ਸਿਰੇ ਤੱਕ ਨਹੀਂ ਲਿਜਾਣੀ ਇਹ, ਠੀਕ ਹੈ। ਤੇ ਹੁਣ ਆਪਾਂ ਨੇ ਜਿਹੜੀ ਇਹ ਵਾਲੀ ਹੈ, ਇਹ ਪਲੋਈ 'ਤੇ ਵੀ ਆਪਣਾ ਨਿਸ਼ਾਨ ਲਾ ਕੇ ਤੇ ਇੱਥੇ ਸਿਲਾਈ ਲਾ ਲਈ ਸੀਗੀ, ਤਾਂ ਕਿ ਆਪਣੀ ਜਿਹੜੀ ਕੱਪੜਾ ਥੱਲੇ ਨਾਲ ਵਿੱਚ ਰਵੇ, ਤਾਂ ਕਰਕੇ ਆਪਾਂ ਇੱਥੋਂ ਫੜ ਕੇ ਇਹਨੂੰ ਸਿਲਾਈ ਨੂੰ ਇੱਦਾਂ ਆਪਾਂ ਇਹ ਪਲੇਟ ਪਾਵਾਂਗੇ, ਸਾਈਡ ਵਾਲਾ, ਮੋਢੇ ਵਾਲਾ ਇਹ। ਇਹ ਆਪਣੇ ਸਾਰੇ ਪਲੇਟ ਪੈ ਗਏ, ਠੀਕ ਹੈ। ਇੱਦਾਂ ਆਪਾਂ ਇਹ ਵੀ ਪਾ ਲਿਆ ਤੇ ਇਹ ਵਾਲਾ ਆਪਾਂ ਸਾਈਡ ਵਾਲਾ ਵੀ ਤੁਹਾਨੂੰ ਦੱਸਤਾ। ਹੁਣ ਆਪਾਂ ਇਹ ਵੀ ਇਸੇ ਤਰੀਕੇ ਨਾਲ ਹੀ ਪਾ ਲਾਂਗੇ। ਹੁਣ ਆਪਾਂ ਮੋਢੇ ਦੀ ਜਿਹੜੀ ਇਹਦੀ ਆਪਾਂ ਮੂਹਰਲੀ ਕਾਟ ਪਾਉਣੀ ਹੈ, ਠੀਕ ਹੈ। ਮੂਹਰਲੀ ਆਪਾਂ ਕਾਟ ਕਿਵੇਂ ਪਾਉਣੀ ਹੈ, ਹੁਣ ਤੁਹਾਨੂੰ ਉਹ ਦੱਸਦੇ ਹਾਂ। ਮੂਹਰਲੀ ਕਾਟ ਆਪਾਂ ਪਾਵਾਂਗੇ, ਇਹਦਾ ਤੀਰਾ ਆਪਾਂ ਨੇ ਰੱਖਣਾ ਸੀ 12.5 ਰੱਖਿਆ ਸੀ ਨਾ, ਤੇ ਇੱਥੋਂ ਆਪਾਂ 12 ਤੇ 6.5 ਦੀ ਕਟਾਈ ਕਰ ਲਈ, ਤੇ ਇੱਥੋਂ ਵੀ ਆਪਾਂ 6.5, ਠੀਕ ਹੈ, ਇੱਥੇ ਆ ਗਿਆ।
ਅੱਜ ਤਾਂ ਠੰਡ ਹੋਈ ਪਈ ਆ।
ਇੱਦਾਂ ਆਪਾਂ ਉੱਪਰੋਂ ਮਿਲਾ ਕੇ ਤੇ ਆਪਾਂ ਨੇ ਇਹਦੀ ਜਿਹੜੀ ਕਾਟ ਹੈ ਇਸ ਨਿਸ਼ਾਨ ਦੇ ਨਾਲ ਇੱਦਾਂ ਮਿਲਾਉਣੀ ਹੈ, ਠੀਕ ਹੈ ਜੀ। ਇਹ ਆਪਾਂ ਜਿਹੜਾ ਚੌਰਸ ਖਾਨਾ ਇਹਦੇ ਆਪਣਾ ਬਣਾਇਆ ਹੋਇਆ ਸੀਗਾ, ਉਦੋਂ ਆਪਾਂ ਨੇ 0.75 ਇੰਚ ਉੱਪਰ ਰੱਖ ਕੇ ਗਲਾਈ ਜਿਹੜੀ ਮਿਲਾ ਦੇਣੀ ਹੈ, ਠੀਕ ਹੈ। ਇੱਦਾਂ ਆਪਾਂ ਨੇ ਫਰੰਟ ਕਾਟ ਪਾਉਣੀ ਹੈ, ਇੱਥੋਂ ਰੱਖ ਕੇ ਇੱਥੋਂ ਲਿਜਾਵਾਂਗੇ ਤੇ ਇੱਦਾਂ ਹੀ ਆਪਾਂ ਗਲਾਈ ਕਰਨੀ ਇਹਦੀ। ਇਹ ਆਪਣੀ ਮੋਹਰੀ ਜਿਹੜੀ ਹੈ ਮੋਢੇ ਦੀ ਕਾਟ ਜਿਹੜੀ ਆਪਾਂ ਪਾਉਣੀ ਫਰੰਟ ਵਾਲੀ, ਇਹ ਆਪਾਂ ਇਸ ਤਰ੍ਹਾਂ ਪਾ ਲੈਣੀ, ਠੀਕ ਹੈ। ਹੁਣ ਆਪਣੇ ਕਾਟ ਪਾ ਕੇ ਹੁਣ ਇਹਦੇ ਇੱਥੇ ਜਿਹੜਾ ਇਹਦੇ ਬਰਾਬਰ ਹੀ ਰੱਖਾਂਗੇ। ਇੱਧਰ ਆਪਾਂ ਕਰੀਜ਼ ਬਣਾ ਲੈਣੀ ਇੱਕ ਤੇ ਆਪਣੇ ਗਲੇ ਦਾ ਜਿਹੜਾ ਵਿਚਾਲਾ ਕਰਕੇ ਨਿਸ਼ਾਨ ਲਾਉਣਾ, ਠੀਕ ਹੈ। ਇੱਥੇ ਆਪਣੇ ਆ ਕਰੀਜ਼ ਬਣ ਗਈ ਜਿਹੜੀ, ਇੱਥੇ ਆਪਾਂ ਨਿਸ਼ਾਨ ਲਾ ਲਾਂਗੇ। ਇਹ ਆਪਣਾ ਜਿਹੜਾ ਗਲੇ ਦਾ ਸੈਂਟਰ ਹੋ ਜੂ ਤੇ ਲੰਬਾ ਗਲਾ ਆਪਾਂ ਕਿੰਨਾ ਪਾਉਣਾ ਫਿਰ ਉਹ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਨੇ ਗਲਾ ਇਹ ਪਾਉਣਾ ਹੈ 6, ਇੱਥੋਂ ਰੱਖ ਕੇ 6 ਤੇ ਬਰਾਬਰ ਕਰਕੇ 6 ਤੇ ਆਪਾਂ ਨਿਸ਼ਾਨ ਲਾ ਲੈਣਾ, ਠੀਕ ਹੈ। ਤੇ ਜਦੋਂ ਆਪਾਂ ਨੀਚੇ ਵਾਲਾ ਗਲਾ ਜਦੋਂ ਜੜਾਂਗੇ, ਅੱਧਾ ਇੰਚ ਆਪਣਾ ਨੀਚੇ ਜੜਨ ਤੇ ਲਈ ਆ ਜਾਊਗਾ ਤੇ ਅੱਧਾ ਇੰਚ ਉਹੀ ਆਪਣੀ ਸਿਲਾਈ ਜਿਹੜੀ ਉੱਪਰ ਆ ਜਾਊਗੀ ਤੇ ਆਪਣਾ ਗਲਾ ਜਿੰਨਾ ਤਿਆਰ ਹੈ ਫਿਰ ਓਨਾ ਰਹਿ ਜਾਊਗਾ। ਜਦੋਂ ਆਪਾਂ ਜੜਾਂਗੇ ਗਲਾ ਇੱਥੇ ਆ ਜਾਣਾ ਆਪਣਾ ਤੇ ਜਿਹੜਾ ਆਪਣਾ ਵੱਧ ਹੈ ਇਹ ਆਪਣਾ ਉੱਪਰਲੀ ਸਿਲਾਈ ਆ ਜੂ ਤੇ ਆਪਣਾ ਗਲਾ ਬਿਲਕੁਲ ਬਰਾਬਰ ਰਹਿ ਜਾਊਗਾ। ਤੇ ਇਸ ਤਰੀਕੇ ਆਪਾਂ ਗਲੇ ਦਾ ਨਿਸ਼ਾਨ ਲਾਉਣਾ, ਠੀਕ ਹੈ ਜੀ। ਹੁਣ ਆਪਣਾ ਇਹ ਗਲੇ ਦਾ ਸੈਂਟਰ 'ਚ ਨਿਸ਼ਾਨ ਲਾ ਲਿਆ ਤੇ ਇੱਥੇ ਆਪਾਂ ਜੜਾਂਗੇ ਗਲਾ ਬਰਾਬਰ ਕਰਕੇ ਇਹਨੂੰ ਦੂਹਰਾ ਕਰਕੇ ਰੱਖਾਂਗੇ, ਠੀਕ ਹੈ ਜੀ। ਬੈਕ ਗਲਾ ਆਪਾਂ ਨੇ 5 ਇੰਚ ਤਿਆਰ ਕਰਨਾ ਹੈ। ਆਪਾਂ ਨੇ 5 ਇੰਚ ਤਿਆਰ ਕਰਨਾ ਇੱਥੋਂ ਰੱਖ ਕੇ ਇੱਦਾਂ, ਠੀਕ ਹੈ। ਇਹ ਆਪਾਂ ਨੇ ਬਰਾਬਰ ਕਰ ਲਿਆ, ਇੱਧਰੋਂ ਵੀ ਆਪਣਾ ਬਰਾਬਰ ਹੋ ਗਿਆ। ਆਹ ਜਿਹੜਾ ਵਾਧਾ ਕੱਪੜਾ ਇਹ ਆਪਣਾ ਦੋਨੇ ਸਾਈਡਾਂ ਤੇ ਵਾਧਾ ਸੀ, ਇਹ ਆਪਾਂ ਕੱਟ ਕਰ ਦਿਆਂਗੇ ਤੇ ਇੱਥੋਂ ਲਾਵਾਂਗੇ ਆਪਾਂ ਗਲੇ ਦਾ ਨਿਸ਼ਾਨ। ਗਲੇ ਦਾ ਨਿਸ਼ਾਨ ਆਪਾਂ ਲਾਵਾਂਗੇ 5 ਇੰਚ ਤੇ, ਇੱਥੋਂ ਆਪਾਂ 5 ਤੇ ਲਾ ਲਾਂਗੇ। ਇਹ ਵੀ ਉੱਦਾਂ ਹੀ ਆਪਣੀ ਸਿਲਾਈ ਆ ਕੇ 5.5 ਹੋ ਜੂ ਤੇ ਉੱਤਰ ਆਪਣੀ ਸਿਉਣ ਆ ਜੂਗੀ। ਉਸੇ ਤਰੀਕੇ ਨਾਲ ਹੀ ਇਹ ਆਪਣੇ ਗਲੇ ਦੀ ਜਿਹੜੀ ਲੰਬਾਈ ਪੂਰੀ ਆ ਜਾਣੀ ਹੈ। ਹੁਣ ਆਪਾਂ ਇੱਥੋਂ ਇਹਦੀ ਚੌੜਾਈ ਲਾਵਾਂਗੇ, ਚੌੜਾਈ ਆਪਾਂ 2.25 ਲਾਵਾਂਗੇ, ਉੱਪਰੋਂ ਆਪਾਂ 2 ਲਾਵਾਂਗੇ, ਠੀਕ ਹੈ। ਇੱਦਾਂ ਆਪਾਂ ਇਹਦੀ ਗਲਾਈ ਕਰਨੀ ਹੈ। ਇਹ ਜਿਵੇਂ ਆਪਾਂ ਚੌਰਸ ਨਿਸ਼ਾਨ ਲਾ ਲਿਆ, ਗਲੇ ਦੀ ਗਲਾਈ ਆਪਾਂ ਕਰਾਂਗੇ। ਇੱਧਰੋਂ ਤਾਂ ਆਪਣਾ 1 ਤੇ ਨਿਸ਼ਾਨ ਲਾਵਾਂਗੇ, ਠੀਕ ਹੈ, ਜਿੱਧਰ ਆਪਣਾ ਗੋਲ ਪਾਸਾ ਇੱਧਰੋਂ 1 ਤੇ, ਤੇ ਇਹਦੇ ਸੈਂਟਰ 'ਚੋਂ ਆਪਾਂ ਲਾਵਾਂਗੇ, ਜਮਾ ਕੋਰਨਰ ਦੇ ਉੱਪਰ ਰੱਖਾਂਗੇ ਇੰਚੀ ਟੇਪ ਤੇ ਅੱਧੇ ਇੰਚ ਦਾ ਨਿਸ਼ਾਨ ਲਾ ਲਾਂਗੇ ਤੇ ਇੱਧਰੋਂ ਆਪਣਾ 1.5 ਇੰਚ ਦਾ ਨਿਸ਼ਾਨ ਲਾ ਲਾਂਗੇ। ਇੱਥੋਂ ਆਪਾਂ ਸਿੱਧੀ ਲਾਈਨ ਉਵੇਂ ਤੇ ਇੱਥੋਂ ਚੱਕ ਕੇ ਇਹਦੇ ਨਾਲ ਮਿਲਾਵਾਂਗੇ ਤੇ ਇਹ ਜਿਹੜਾ ਇੱਕ ਦਾ ਇਹਦੇ ਨਾਲ ਮਿਲਾ ਕੇ ਅੱਧੇ ਇੰਚ ਦੇ ਨਿਸ਼ਾਨ ਨਾਲ ਤੇ ਇੱਦਾਂ ਗਲਾਈ ਕਰਾਂਗੇ, ਠੀਕ ਹੈ। ਇਹ ਕੱਪੜਾ ਬਹੁਤ ਹਿਲਦਾ ਜ਼ਿਆਦਾ ਹੀ ਹੈ ਤੇ ਜਦੋਂ ਆਪਾਂ ਨਿਸ਼ਾਨ ਲਾਉਣਾ ਉਦੋਂ ਆਪਾਂ ਉਦੋਂ ਬਾਅਦ ਇੱਕ ਵਾਰੀ ਸੈੱਟ ਕਰਕੇ ਕਟਿੰਗ ਫੇਰ ਕਰਨਾ, ਠੀਕ ਹੈ ਨਾ। ਇੱਦਾਂ ਆਪਾਂ ਸੈੱਟ ਕਰਕੇ ਰੱਖ ਲਿਆ, ਫਿਰ ਆਪਾਂ ਹੁਣ ਇਹਦੀ ਕਟਿੰਗ ਕਰਾਂਗੇ ਇੱਥੋਂ।
ਇੱਦਾਂ ਇਹ ਆਪਣੀ ਹੁਣ ਗਲਾਈ ਇਹਦੀ ਗਲੇ ਦੀ ਹੋ ਗਈ। ਹੁਣ ਆਹ ਆਪਣੀ ਜਿਹੜੀ ਵਾਧੂ ਕਾਟ ਹੈ, ਹੁਣ ਇਹ ਆਪਾਂ ਇਹ ਕਟਿੰਗ ਕਰਾਂਗੇ। ਇੱਥੋਂ ਰੱਖ ਕੇ ਆਪਾਂ ਨੇ ਇਹ ਵਾਧੂ ਕੱਪੜਾ ਜਿਹੜਾ ਫਾਲਤੂ ਉਹ ਕਟਿੰਗ ਕਰ ਲੈਣਾ ਬੈਕ ਸਾਈਡ ਦਾ, ਤੇ ਇਹ ਆਪਣਾ ਲੱਗ ਜਾਂਦੀ ਉਹਨਾਂ ਤੋਂ। ਤੇ ਆਪਾਂ ਇਹ ਹੁਣ ਲਾਵਾਂਗੇ ਇਹਨੂੰ। ਪਹਿਲਾਂ ਇਹਦੇ ਉੱਪਰ ਗਲਾ ਜਿਵੇਂ ਕੱਟਿਆ ਆਪਾਂ ਇੱਕ ਸਿਲਾਈ ਲਾ ਲਾਂਗੇ ਇਹਦੇ ਨਾਲ ਨਾਲ, ਇੱਦਾਂ ਹੀ ਆਪਾਂ ਸਿਲਾਈ ਲਾ ਲਾਂਗੇ, ਤਾਂ ਕਿ ਆਪਣਾ ਕੱਪੜਾ ਜਿਹੜਾ ਜਦੋਂ ਆਪਾਂ ਪਾਈਪਿੰਗ ਲਾਵਾਂਗੇ ਜਿਹੜੀ ਰੇਬ ਲੀਰ, ਤੇ ਆਪਣਾ ਜਿਹੜਾ ਹਿੱਲੇ ਨਾ, ਇਹ ਵਧੇ ਘਟੇ ਨਾ। ਤੇ ਇਹਨੂੰ ਆਪਾਂ ਇੱਦਾਂ ਨਾਲ ਜੋੜ ਲੈਣਾ, ਠੀਕ ਹੈ। ਇੱਦਾਂ ਆਪਾਂ ਨਾਲ ਜੋੜ ਕੇ ਇਹਨੂੰ ਇੱਥੋਂ ਗਲਾਈ 'ਚ ਵੀ ਇੱਦਾਂ ਹੀ ਸਿਲਾਈ ਲਾਉਣੀ ਇਹਦੀ। ਜਿਵੇਂ ਜਿਵੇਂ ਆਪਣਾ ਕੱਪੜਾ ਲਾਈਨਿੰਗ ਨਾਲ ਅਟੈਚ ਕਰਨੀ ਹੈ ਇਹ, ਉੱਦਾਂ ਆਪਾਂ ਸਿਲਾਈ ਲਾਉਣੀ ਹੈ। ਤੇ ਇੱਥੋਂ ਆਪਣਾ ਜੇ ਲੱਗਦਾ ਥੋੜ੍ਹਾ ਬਹੁਤ, ਤੇ ਆਪਾਂ ਇਹ ਜਿਹੜੀ ਸਿਲਾਈ ਪਹਿਲਾਂ ਲਾਈ ਆ ਥੋੜ੍ਹੀ ਜਿਹੀ ਉਧੇੜ ਕੇ ਤੇ ਕੱਪੜੇ ਨੂੰ ਜਿਹੜਾ ਆਪਾਂ ਵਲ ਨਹੀਂ ਪੈਣ ਦੇਣਾ, ਠੀਕ ਹੈ। ਉੱਦਾਂ ਆਪਾਂ ਇਹਨੂੰ ਸਿਉਂ ਲੈਣਾ। ਹੁਣ ਆਪਾਂ ਆਹ ਵਾਲੀ ਸਿਲਾਈ ਇੱਦਾਂ ਲਾ ਲਈ। ਹੁਣ ਇਹਦੇ ਉੱਪਰ ਰੱਖ ਕੇ ਆਪਾਂ ਰੇਬ ਪਾ ਜਿਹੜੀ ਕਟਿੰਗ ਕੀਤੀ ਹੈ ਲੀਰ, ਇਹ ਆਪਾਂ ਲਾ ਲਾਂਗੇ, ਠੀਕ ਹੈ ਜੀ। ਤੇ ਇਹ ਆ ਦੇਖੋ ਤੁਸੀਂ, ਖਿੱਚ ਲਾਂਗੇ ਤਾਂ ਪਤਲੀ ਹੋ ਜਾਂਦੀ ਜ਼ਿਆਦਾ, ਇਹਦੇ ਇੱਦਾਂ ਇਹ ਚੌੜੀ ਹੋ ਜਾਂਦੀ। ਫਿਰ ਇਹਨੂੰ ਆਪਾਂ ਢਿੱਲੀ ਰੱਖ ਕੇ ਲਾਉਣਾ। ਜੇ ਆਪਾਂ ਖਿੱਚਾਂਗੇ ਤਾਂ ਆਪਣੀ ਇਹ ਸਹੀ ਨਹੀਂ ਆਉਂਦੀ ਗੀ, ਤੇ ਇਹਨੂੰ ਆਪਾਂ ਥੋੜ੍ਹੀ ਜਿਹੀ ਢਿੱਲੀ ਰੱਖ ਰੱਖ ਕੇ ਹੀ ਲਾਵਾਂਗੇ। ਤੇ ਆਪਾਂ ਇੱਥੋਂ ਸ਼ੁਰੂ ਕਰਾਂਗੇ, ਇੱਥੋਂ ਰੱਖਾਂਗੇ ਇਹਨੂੰ ਦੂਰੀ ਕਰਕੇ, ਤੇ ਆਪਾਂ ਇਹਨੂੰ ਥੋੜ੍ਹੀ ਢਿੱਲੀ ਰੱਖ ਕੇ ਲਾਉਣੀ ਹੈ, ਠੀਕ ਹੈ ਨੀ। ਇੱਧਰੋਂ ਆਪਾਂ ਕੱਪੜਾ ਮੂਹਰੇ ਥੋੜ੍ਹਾ ਛੱਡ ਕੇ ਤੇ ਇੱਥੋਂ ਰੱਖਾਂਗੇ, ਇੱਦਾਂ ਰੱਖ ਲਈ। ਹੁਣ ਆਪਾਂ ਇਹਨੂੰ ਨਾਲ ਨਾਲ ਦੀ ਇੱਥੇ ਰੱਖੀ ਤੇ ਫਿਰ ਆਪਾਂ ਨੇ ਇਹਨੂੰ ਢਿੱਲ ਰੱਖ ਕੇ ਇੱਦਾਂ ਹੀ ਲਾਉਣੀ ਹੈ।
ਹੁਣ ਆਪਾਂ ਜਿਹੜਾ ਜ਼ਿਆਦਾ ਕੱਪੜਾ ਆਪਾਂ ਕੱਟ ਕਰਤਾ, ਹੁਣ ਆਪਾਂ ਇਹਦੇ ਵਿੱਚ ਛੋਟੇ ਛੋਟੇ ਆਪਾਂ ਕੱਟ ਲਾਵਾਂਗੇ। ਇੱਥੋਂ ਆਪਾਂ ਛੋਟੇ ਛੋਟੇ ਕੱਟ ਲਾ ਲੈਣੇ ਇਹਦੇ ਵਿੱਚ, ਤੇ ਫਿਰ ਆਪਾਂ ਇਹਨੂੰ ਗਲਾਈ ਵਿੱਚ ਜ਼ਰੂਰੀ ਹੈ ਕੱਟ ਲਾਉਣੇ ਤੇ ਸਿਉਣ ਨੂੰ ਆਪਾਂ ਬਚਾ ਕੇ ਕੱਟ ਲਾਉਣੇ ਆ, ਠੀਕ ਹੈ ਜੀ। ਤੇ ਫਿਰ ਆਪਾਂ ਇਹਨੂੰ ਕਰਾਂਗੇ ਇੱਥੋਂ ਫੋਲਡ। ਜਿੱਥੇ ਗਲਾਈ ਹੈ ਉੱਥੇ ਆਪਾਂ ਜ਼ਰੂਰ ਧਿਆਨ ਨਾਲ ਮਾਰਨੀ ਹੈ, ਠੀਕ ਹੈ। ਇੱਦਾਂ ਫਿਰ ਆਪਾਂ ਇਹਦੇ ਉੱਪਰ ਦੀ ਇਹਨੂੰ ਕੱਪੜੇ ਨੂੰ ਇੱਧਰ ਨੂੰ ਕਰਕੇ ਤੇ ਰੇਬ ਕੱਪੜੇ ਦੇ ਉੱਪਰ ਆਪਾਂ ਸਿਉਣ ਮਾਰਨੀ ਹੈ, ਠੀਕ ਹੈ, ਜਿੱਥੇ ਆਪਣਾ ਰੇਬ ਹੈ। ਆ ਦੇਖੋ, ਆਪਣੀ ਇਹ ਰੇਬ ਲੀਰ ਲੱਗ ਗਈ। ਹੁਣ ਆਪਾਂ ਗਲਾ ਜਿਹੜਾ ਫਰੰਟ ਜੜਨਾ ਤੇ ਇਹਦੇ ਆਪਾਂ ਜਿਹੜਾ ਗਲੇ ਤੇ ਵੀ ਤੇ ਨੀਚੇ ਘੇਰੇ ਤੇ ਆਪਾਂ ਇਹ ਬਾਹਾਂ ਤੇ ਇਦਾਂ ਲੈਸ ਲਗਾ ਲਈ ਹੈ। ਦੋਨੇ ਬਾਹਾਂ ਆਪਾਂ ਤਿਆਰ ਕਰ ਲਈਆਂ, ਠੀਕ ਹੈ ਜੀ। ਤੇ ਇਹ ਵੀ ਆਪਾਂ ਘੇਰੇ ਤੇ ਵੀ ਇਹਨਾਂ ਨੂੰ ਲਗਾਵਾਂਗੇ। ਤੇ ਹੁਣ ਆਪਾਂ ਨੇ ਬਾਹਾਂ ਜਿਹੜੀਆਂ ਕਾਟ ਪਾ ਕੇ ਬਾਅਦ ਚ ਲੈਸ ਲਾ ਕੇ ਆਪਾਂ ਨੇ ਤਿਆਰ ਕਰ ਲਈਆਂ। ਹੁਣ ਆਪਾਂ ਜਿਹੜਾ ਫਰੰਟ ਗਲਾ ਉਹ ਜੜਾਂਗੇ, ਠੀਕ ਹੈ। ਹੁਣ ਆਪਣਾ ਕੱਪੜਾ ਜਿਹੜਾ ਫਰੰਟ ਗਲੇ ਤੇ ਵੀ ਆਪਾਂ ਨੇ ਪਲੇਟਾਂ ਵਗੈਰਾ ਪਾ ਲਈਆਂ ਸਾਰੇ। ਹੁਣ ਆਪਾਂ ਜਿਹੜਾ ਫਰੰਟ ਗਲਾ ਜੜਾਂਗੇ, ਇੱਥੇ ਆਪਾਂ ਨਿਸ਼ਾਨ ਤਾਂ ਲਾ ਲਿਆ ਸੀ। ਹੁਣ ਆਪਾਂ ਨੇ ਇਹਨੂੰ ਇਹ ਵਾਲਾ ਆਪਾਂ ਗਲਾ ਜਿਹੜਾ ਜੜ ਕੇ ਤਿਆਰ ਕਰ ਲਿਆ ਸੀਗਾ, ਤੇ ਇਹ ਆਪਾਂ ਕੱਟ ਤਾਂ ਲਾਇਆ ਵੀ ਆਪਣਾ ਨਿਸ਼ਾਨ ਦਿਸੇ ਇੱਥੋਂ ਦੀ, ਨਹੀਂ ਆਪਾਂ ਨੂੰ ਇੱਦਾਂ ਚੱਕ ਕੇ ਵੇਖਣਾ ਪੈਂਦਾ ਨਿਸ਼ਾਨ। ਹੁਣ ਆਪਾਂ ਨੂੰ ਚੱਕਣ ਦੀ ਲੋੜ ਨਹੀਂ ਗੀ, ਇੱਦਾਂ ਹੀ ਆਪਾਂ ਜਿੰਨਾ ਨੀਵਾਂ ਰੱਖਣਾ ਉੱਥੇ ਆਪਾਂ ਨਿਸ਼ਾਨ 'ਤੇ ਇੱਦਾਂ ਰੱਖ ਕੇ ਇੱਥੇ ਸੂਈ ਲਾ ਲਾਂਗੇ। ਇੱਥੇ ਆਪਾਂ ਇੱਕ ਸੂਈ ਲਗਾ ਲਾਂਗੇ, ਠੀਕ ਹੈ। ਤੇ ਉੱਪਰ ਵੀ ਆਪਾਂ ਦੋਨਾਂ ਸਾਈਡਾਂ 'ਤੇ ਆਹ ਚੀਜ਼ ਜਿਹੜੀ ਹੈ ਇੱਦਾਂ ਰੱਖਾਂਗੇ, ਤੇ ਕੱਪੜਾ ਜਿਹੜਾ ਆਪਣਾ ਉੱਪਰ ਵੀ ਜਿਹੜਾ ਆਹ ਵਾਲਾ ਵਧੂਗਾ, ਜਿਹੜਾ ਇੱਕੋ ਜਿਹਾ ਵਧਣਾ ਚਾਹੀਦਾ, ਠੀਕ ਹੈ, ਦੋਨਾਂ ਸਾਈਡਾਂ 'ਤੇ। ਫਿਰ ਆਪਣਾ ਗਲਾ ਜਿਹੜਾ ਸਹੀ ਜੜਿਆ ਜਾਊਗਾ। ਹੁਣ ਆਪਾਂ ਇਹਦਾ ਜਿਹੜਾ ਬੁਕਰਮ ਤੱਕ ਕੱਪੜਾ ਨਾ ਉਹ ਕੱਟ ਦਿਆਂਗੇ ਪਹਿਲਾਂ, ਕਿਉਂਕਿ ਫਿਰ ਆਪਾਂ ਨੂੰ ਸੌਖਾ ਪਤਾ ਲੱਗ ਜੂ ਨਾ ਕਿੰਨਾ ਕੱਪੜਾ ਜਾਂ ਲੈਸ ਜਾਂ ਕੀ ਵਾਧਾ ਨਾਲ।
ਹੁਣ ਆਪਾਂ ਇਹ ਕੱਟ ਕਰਤਾ ਫਾਲਤੂ। ਹੁਣ ਆਪਾਂ ਇਹਦੇ ਇੱਥੋਂ ਬਰਾਬਰੋਂ ਰੱਖ ਲਾਂਗੇ ਇੱਧਰ, ਤੇ ਇੱਧਰ ਵੀ ਆਪਾਂ ਬਰਾਬਰ ਰੱਖਾਂਗੇ, ਠੀਕ ਹੈ। ਤੇ ਇਸ ਤਰ੍ਹਾਂ ਰੱਖ ਕੇ ਆਪਣਾ ਗਲਾ ਜਿਹੜਾ ਇਹ ਸੈੱਟ ਆ ਰਿਹਾ ਨਾ। ਹਾਂਜੀ, ਜੇ ਵਾਧਾ ਹੋਵੇ ਉੱਪਰ ਤਾਂ ਦੋਨਾਂ ਸਾਈਡਾਂ ਤੇ ਇੱਕੋ ਜਿਹਾ ਵਧਣਾ ਚਾਹੀਦਾ ਆਪਣੀ ਬੁਕਰਮ, ਠੀਕ ਹੈ। ਇੱਦਾਂ ਆਪਾਂ ਇਹਨੂੰ ਲਗਾਉਣਾ ਰੱਖ ਕੇ ਇੱਥੇ ਆਪਾਂ ਸ਼ੁਰੂ ਕਰਾਂਗੇ ਇੱਧਰਲੀ ਸਾਈਡ ਤੋਂ। ਇੱਧਰਲੀ ਸਾਈਡ ਆਪਾਂ ਨੇ ਪਿੰਨ ਲਗਾ ਲੈਣਾ, ਸੂਈ ਵਗੈਰਾ ਹੋਰ, ਤੇ ਇੱਧਰ ਵੀ ਆਪਣਾ ਉਵੇਂ ਹੀ ਲਾਉਣਾ ਚਾਹੀਦਾ। ਇੱਥੇ ਆਪਾਂ ਲਾਵਾਂਗੇ ਇਹਦੀ ਸੂਈ, ਠੀਕ ਹੈ। ਹੁਣ ਆਪਣਾ ਇਹ ਹਿੱਲੂਗਾ ਨਹੀਂ ਗਲਾ, ਠੀਕ ਹੈ ਨਾ। ਇੱਦਾਂ ਇੱਥੋਂ ਰੱਖਾਂਗੇ ਇਹਨੂੰ, ਤੇ ਇੱਧਰਲੀ ਸਿਲਾਈ ਵੀ ਆਪਣਾ ਇੰਨਾ ਕੁ ਬਾਹਰ ਥੋੜ੍ਹਾ ਜਿਹਾ ਉੱਪਰ ਹੈ, ਤੇ ਇੱਧਰ ਵੀ ਆਪਣਾ ਥੋੜ੍ਹਾ ਜਿਹਾ ਉੱਪਰ ਹੋਣਾ ਚਾਹੀਦਾ, ਫਿਰ ਆਪਣਾ ਸਹੀ ਗਲੇ ਜੜਾ ਜਾਣਾ। ਹੁਣ ਆਪਾਂ ਇੱਥੋਂ ਸ਼ੁਰੂ ਕਰਾਂਗੇ ਇਹਨੂੰ। ਇੱਧਰ ਹੀ ਆਪਾਂ ਇਹਨੂੰ ਲੈ ਕੇ ਜਾਵਾਂਗੇ। ਹੁਣ ਆਪਾਂ ਸੂਈ ਥੋੜ੍ਹੀ ਜਿਹੀ ਪਿੱਛੇ ਨੂੰ ਕਰ ਦਾਂਗੇ, ਤੇ ਆਹ ਆਪਣਾ ਜਿਹੜਾ ਸੈਂਟਰ ਸੈਂਟਰ 'ਚ ਹੋਵੇ, ਠੀਕ ਹੈ ਨਾ। ਇੱਥੋਂ ਆਪਣਾ ਜਿਹੜਾ ਵਿਚਾਲਾ ਇਹਦੇ ਵਿੱਚ ਵਿਚਾਲਾ ਆਉਣਾ ਚਾਹੀਦਾ, ਤੇ ਇੱਥੇ ਸੂਈ ਆਪਾਂ ਵਿੱਚ ਕਰ ਲੈਣੀ ਹੈ। ਇੱਧਰ ਨੂੰ ਮੋੜ ਕੇ ਫਿਰ ਆਪਾਂ ਨੇ ਇਹ ਉੱਪਰੋਂ ਸੈੱਟ ਕਰਕੇ ਰੱਖ ਲੈਣਾ ਇੱਦਾਂ ਹੀ, ਤੇ ਆਪਾਂ ਫਿਰ ਆਹ ਸੂਈ ਕੱਢ ਦਿਆਂਗੇ, ਤੇ ਇੱਥੋਂ ਆਪਾਂ ਇਹਦੀ ਸਿਲਾਈ ਲਾਉਣੀ ਸ਼ੁਰੂ ਕਰ ਲਾਂਗੇ, ਠੀਕ ਹੈ। ਤੇ ਇੱਕ ਵਾਰੀ ਆਪਾਂ ਨਾ ਜਿਹੜੇ ਫਸਟ ਟਾਈਮ ਜੜਦੇ ਆ ਇਹ ਜ਼ਰੂਰ ਵੇਖ ਲੈਣ। ਇੱਥੋਂ ਆਪਾਂ ਰੱਖ ਕੇ ਵੇਖ ਲੈਂਦੇ ਆ, ਇੱਧਰੋਂ ਵੀ ਆਪਣਾ 3.75 ਹੈ ਤੇ ਇੱਧਰੋਂ ਵੀ ਆਪਣਾ 3.75 ਹੀ ਹੈ, ਠੀਕ ਹੈ। ਆਪਣਾ ਸਹੀ ਹੈ। ਹੁਣ ਇੱਥੋਂ ਹੀ ਆਪਾਂ ਜੜ ਲਾਂਗੇ। ਹੁਣ ਆਪਾਂ ਇੱਥੋਂ ਇੰਨਾ ਇੰਨਾ ਛੱਡ ਕੇ ਇੱਥੇ ਆਪਾਂ ਕੱਚੀ ਸਿਲਾਈ ਲਾ ਲਾਂਗੇ ਇੱਕ ਵਾਰੀ ਵੱਡਾ ਬਖਾ ਕਰਕੇ, ਤੇ ਇਹਦੇ ਉੱਪਰ ਫਿਰ ਜੇ ਲੈਸ ਲਾਉਣੀ ਆਪਾਂ ਲੈਸ ਲਗਾ ਸਕਦੇ ਹਾਂ, ਸਿੰਪਲ ਵੀ ਰੱਖਣਾ ਸਿੰਪਲ ਵੀ ਰੱਖ ਸਕਦੇ ਹਾਂ। ਹੁਣ ਆਪਾਂ ਲਾਵਾਂਗੇ ਇਹਦੇ ਗਲੇ ਦੇ ਉੱਪਰ ਲੈਸ। ਠੀਕ ਹੈ ਜੀ, ਇਹ ਆਪਾਂ ਨੇ ਜਿਹੜੀ ਬਾਹਾਂ ਤੇ ਲੈਸ ਲਾਈ ਹੈ ਉਹੀ ਆਪਾਂ ਗਲੇ ਤੇ ਲਾਉਣੀ ਹੈ। ਇੱਥੋਂ ਰੱਖ ਕੇ ਆਪਾਂ ਲਾਵਾਂਗੇ। ਇੱਥੋਂ ਆਪਾਂ ਇਦਾਂ ਹੀ ਰੱਖ ਕੇ ਇੱਥੋਂ ਗਲਾਈ 'ਚ ਥੋੜ੍ਹੀ ਜਿਹੀ ਆਪਾਂ ਢਿੱਲੀ ਰੱਖ ਕੇ ਇੱਥੋਂ ਇੱਦਾਂ ਆਪਾਂ ਲਾਉਣੀ ਹੈ। ਹੁਣ ਆਪਾਂ ਇੱਦਾਂ ਹੀ ਸਾਰੇ ਗਲੇ ਤੇ ਲੈਸ ਲਗਾ ਕੇ ਰੈਡੀ ਕਰਾਂਗੇ। ਇੱਥੇ ਆਪਾਂ ਕੋਰਨਰ ਤੇ ਆ ਕੇ ਇਹਨੂੰ ਚੰਗੀ ਤਰ੍ਹਾਂ ਇੱਥੋਂ ਸੈੱਟ ਕਰਾਂਗੇ ਤੇ ਇੱਦਾਂ ਆਪਾਂ ਇਹਦਾ ਡਿਜ਼ਾਈਨ ਜਿਹੜਾ ਥੋੜ੍ਹਾ ਜਿਹਾ ਵਰਕ ਹੋਵੇ ਜਿਵੇਂ ਉੱਦਾਂ ਕਰ ਲੈਣਾ। ਠੀਕ ਹੈ, ਦੋਨੇ ਸਾਈਡਾਂ ਤੇ ਇੱਕੋ ਜਿਹੇ ਕਟਾਮ ਤੇ ਇੱਕ ਨੀਚੇ ਸੈਂਟਰ ਵਿੱਚ, ਤੇ ਫਿਰ ਆਪਾਂ ਇੱਥੇ ਇੱਕ ਰੱਖ ਕੇ ਸਿਲਾਈ ਲਾ ਲਾਂਗੇ ਥੋੜ੍ਹੀ ਜਿਹੀ। ਦੋਨਾਂ ਸਾਈਡਾਂ ਤੇ ਇੱਕੋ ਜਿਹੇ ਕਟਾਮ ਆਉਣੇ ਚਾਹੀਦੇ ਆ। ਠੀਕ ਹੈ, ਹੁਣ ਆਪਾਂ ਇੱਥੋਂ ਗਲਾਈ ਚ ਲਾਉਂਦੇ ਹੋਏ ਇੱਥੋਂ ਥੋੜ੍ਹੀ ਜਿਹੀ ਲੂਜ਼ ਰੱਖ ਕੇ ਲੈਸ ਨੂੰ ਤੇ ਇੱਦਾਂ ਹੀ ਆਪਾਂ ਇਹਨੂੰ ਲਗਾ ਲਾਂਗੇ। ਠੀਕ ਹੈ ਜੀ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਹੁਣ ਆਪਣੇ ਇਹ ਸਾਰੀ ਡਬਲ ਸਿਲਾਈ ਕਰਤੀ ਇਹਦੇ ਤੇ। ਠੀਕ ਹੈ ਜੀ, ਇਹ ਆਪਾਂ ਡਬਲ ਸਿਲਾਈ ਕਰਕੇ ਇੱਦਾਂ ਆਪਾਂ ਕੱਟ ਕਰ ਦੇਣਾ ਉੱਪਰੋਂ ਐਕਸਟਰਾ ਐਕਸਟਰਾ। ਠੀਕ ਹੈ, ਤੇ ਇਹ ਆਪਣਾ ਜਿਹੜਾ ਗਲਾ ਇਸ ਤਰੀਕੇ ਨਾਲ ਜਿਵੇਂ ਵਰਕ ਹੁੰਦਾ ਉਸ ਤਰ੍ਹਾਂ ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਘੇਰੇ ਤੇ ਵੀ ਇਸੇ ਤਰ੍ਹਾਂ ਦਾ ਡਿਜ਼ਾਈਨ ਬਣਾਵਾਂਗੇ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।